ਜਿਹੜਾ ਕੀ ਕਹਿੰਦੇ ਮੁਕੇਰੀਆਂ 'ਚ ਮਾਮਲਾ, ਜਿਹੜੀ ਰੇਡ ਕੀਤੀ ਗਈ ਹੈ, ਕੀ ਕਹਿੰਦੇ ਲੇਡੀਜ਼ ਫੜੀਆਂ, ਕੌਣ ਹੈਗੇ ਕੀ?
ਇਹ ਲੇਡੀਆਂ ਨਾ ਧੰਦੇ ਦਾ ਕੰਮ ਕਰਦੀਆਂ ਸੀਗੀਆਂ ਵੇਸ਼ਾ ਪੁਣੇ ਦਾ। ਇਹ ਅਸੀਂ ਕਿਸੇ ਪਹਿਲਾਂ ਇਹਨਾਂ ਦੇ ਬੇਟਾ ਹੈਗਾ ਅਹ, ਹੀਰਾ ਸਿੰਘ ਪੁੱਤਰ ਜੀਤ ਸਿੰਘ, ਇਹਦੇ ਪਹਿਲਾਂ ਪਰਚਾ ਦਰਜ ਹੋਇਆ ਚਿੱਟੇ ਦਾ ਨੰਗਲ ਭੂਟ ਥਾਣੇ। ਉਸ ਸੰਬੰਧ ਰੇਡ ਕਰਨ ਗਏ ਸੀ ਤਾਂ ਉੱਥੇ ਇਹ ਇਤਰਾਜ਼ਯੋਗ ਹਾਲਤ 'ਚ ਮਿਲੇ ਆ। ਜਿਹੜੀ ਤਿੰਨ ਚਾਰ ਲੇਡੀਜ਼ ਨੇ, ਇਹ ਮੁੰਡਾ ਹੀਰਾ, ਇਹਦੀ ਮਾਤਾ ਤੇ ਤਿੰਨ ਚਾਰ ਲੇਡੀਜ਼ ਆ, ਇਹੀ ਦੋਨੇ ਬ- ਬੱਚੇ ਇਹਨਾਂ ਦੇ ਇਹੀ ਕੰਮ ਕਰਦੇ ਆ। ਬਾਹਰੋਂ ਜਨਾਨੀਆਂ ਮੰਗਾ ਕੇ ਇੱਥੇ ਆਪਣੇ ਘਰੇ ਇਹੀ ਕੰਮ। ਉਸ ਸੰਬੰਧ ਦੇ ਪਰਚੇ ਕੇਸ ਰਜਿਸਟਰ ਕਰਕੇ ਤਫਤੀਸ਼ ਜਾਰੀ।
ਹਾਂ, ਤੇ ਅੱਗੇ ਵੀ ਕੋਈ ਇਹਨਾਂ ਦੇ ਕੇਸ ਕੁਛ ਚੱਲਦੇ ਹੋਏ?
ਅੱਗੇ ਪਹਿਲਾਂ ਨਸ਼ੇ ਦਾ ਕੇਸ ਹੈਗਾ ਜੋ ਜਦੋਂ ਨੰਗਲ ਭੂਟ ਥਾਣਾ ਡਿਸਟ੍ਰਿਕਟ ਪਠਾਨਕੋਟ ਦਾ ਪੈਂਦਾ, ਉੱਥੇ ਪਹਿਲਾਂ ਕੇਸ ਆ ਰਜਿਸਟਰ, ਉਹਦੇ ਸੰਬੰਧ 'ਚ ਸਰਚ ਕਰਨ ਗਏ ਸੀ ਅਸੀਂ, ਉੱਥੇ ਸਾਨੂੰ ਇਹ ਲੀਡ ਮਿਲੀ ਹੈ।
ਠੀਕ ਆ, ਤੇ ਇੱਥੇ ਮੁਕੇਰੀਆਂ ਥਾਣੇ ਵਿੱਚ ਵੀ ਕੋਈ ਦਰਜ ਹੈਗਾ ਇਹਨਾਂ ਦੇ ਕੇਸ?
ਅੱਗੇ ਥਾਣੇ ਪਹਿਲਾਂ ਸੱਤ ਪੰਜਾ ਹੋਈ ਹੈ, ਮਾਂ ਪੁੱਤ ਦੀ ਲੜਾਈ ਵੀ ਰਹਿੰਦੀ ਆਪਸੀ ਵਿੱਚ, ਪਰ ਰਲ ਮਿਲ ਕੇ ਧੰਦਾ ਕਰਦੇ ਆ।
Thank you. ਜਿਹੜਾ ਕੀ ਕਹਿੰਦੇ ਮੁਕੇਰੀਆਂ 'ਚ ਮਾਮਲਾ, ਜਿਹੜੀ ਰੇਡ ਕੀਤੀ ਗਈ ਹੈ, ਕੀ ਕਹਿੰਦੇ ਲੇਡੀਜ਼ ਫੜੀਆਂ, ਕੌਣ ਹੈਗੇ ਕੀ?
ਇਹ ਲੇਡੀਆਂ ਨਾ ਧੰਦੇ ਦਾ ਕੰਮ ਕਰਦੀਆਂ ਸੀਗੀਆਂ ਵੇਸ਼ਾ ਪੁਣੇ ਦਾ। ਇਹ ਅਸੀਂ ਕਿਸੇ ਪਹਿਲਾਂ ਇਹਨਾਂ ਦੇ ਬੇਟਾ ਹੈਗਾ ਅਹ, ਹੀਰਾ ਸਿੰਘ ਪੁੱਤਰ ਜੀਤ ਸਿੰਘ, ਇਹਦੇ ਪਹਿਲਾਂ ਪਰਚਾ ਦਰਜ ਹੋਇਆ ਚਿੱਟੇ ਦਾ ਨੰਗਲ ਭੂਟ ਥਾਣੇ। ਉਸ ਸੰਬੰਧ ਰੇਡ ਕਰਨ ਗਏ ਸੀ ਤਾਂ ਉੱਥੇ ਇਹ ਇਤਰਾਜ਼ਯੋਗ ਹਾਲਤ 'ਚ ਮਿਲੇ ਆ। ਜਿਹੜੀ ਤਿੰਨ ਚਾਰ ਲੇਡੀਜ਼ ਨੇ, ਇਹ ਮੁੰਡਾ ਹੀਰਾ, ਇਹਦੀ ਮਾਤਾ ਤੇ ਤਿੰਨ ਚਾਰ ਲੇਡੀਜ਼ ਆ, ਇਹੀ ਦੋਨੇ ਬ- ਬੱਚੇ ਇਹਨਾਂ ਦੇ ਇਹੀ ਕੰਮ ਕਰਦੇ ਆ। ਬਾਹਰੋਂ ਜਨਾਨੀਆਂ ਮੰਗਾ ਕੇ ਇੱਥੇ ਆਪਣੇ ਘਰੇ ਇਹੀ ਕੰਮ। ਉਸ ਸੰਬੰਧ ਦੇ ਪਰਚੇ ਕੇਸ ਰਜਿਸਟਰ ਕਰਕੇ ਤਫਤੀਸ਼ ਜਾਰੀ।
ਹਾਂ, ਤੇ ਅੱਗੇ ਵੀ ਕੋਈ ਇਹਨਾਂ ਦੇ ਕੇਸ ਕੁਛ ਚੱਲਦੇ ਹੋਏ?
ਅੱਗੇ ਪਹਿਲਾਂ ਨਸ਼ੇ ਦਾ ਕੇਸ ਹੈਗਾ ਜੋ ਜਦੋਂ ਨੰਗਲ ਭੂਟ ਥਾਣਾ ਡਿਸਟ੍ਰਿਕਟ ਪਠਾਨਕੋਟ ਦਾ ਪੈਂਦਾ, ਉੱਥੇ ਪਹਿਲਾਂ ਕੇਸ ਆ ਰਜਿਸਟਰ, ਉਹਦੇ ਸੰਬੰਧ 'ਚ ਸਰਚ ਕਰਨ ਗਏ ਸੀ ਅਸੀਂ, ਉੱਥੇ ਸਾਨੂੰ ਇਹ ਲੀਡ ਮਿਲੀ ਹੈ।
ਠੀਕ ਆ, ਤੇ ਇੱਥੇ ਮੁਕੇਰੀਆਂ ਥਾਣੇ ਵਿੱਚ ਵੀ ਕੋਈ ਦਰਜ ਹੈਗਾ ਇਹਨਾਂ ਦੇ ਕੇਸ?
ਅੱਗੇ ਥਾਣੇ ਪਹਿਲਾਂ ਸੱਤ ਪੰਜਾ ਹੋਈ ਹੈ, ਮਾਂ ਪੁੱਤ ਦੀ ਲੜਾਈ ਵੀ ਰਹਿੰਦੀ ਆਪਸੀ ਵਿੱਚ, ਪਰ ਰਲ ਮਿਲ ਕੇ ਧੰਦਾ ਕਰਦੇ ਆ।
Thank you.